ਸਿੱਖ ਪੰਥ ਦੇ ਮਹਾਨ ਸ਼ਹੀਦ ਅਤੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਜ਼ਦੀਕੀ ਸਾਥੀ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਵਿਸ਼ੇਸ਼ ਸਮਾਗਮ ਆਯੋਜਿਤ ਕੀਤਾ ਗਿਆ। ਇਸ ਮੌਕੇ ਹਾਲ ਹੀ ਵਿੱਚ ਹੜ੍ਹਾਂ ਨਾਲ ਤਬਾਹ ਹੋਏ ਪੰਜਾਬ ਦੀ ਰਾਹਤ ਅਤੇ ਬਚਾਅ ਲਈ ਵੀ ਅਰਦਾਸ ਕੀਤੀ ਗਈ। ਇਹ ਸਮਾਗਮ ਜੋ ਕਿ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਅਤੇ ਬਹਾਦਰੀ ਨੂੰ ਸਮਰਪਿਤ ਸੀ, ਇਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਿਰਕਤ ਕੀਤੀ ਅਤੇ ਲੋਕਾਂ ਨੇ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ। ਇਸ ਮੌਕੇ ਆਗੂਆਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਸਰ, ਅੱਜ ਅਸੀਂ ਅ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਅ, ਜਨਮ ਦਿਨ ਮਨਾਇਆ ਔਰ ਨਾਲ ਹੀ ਇੱਕ ਅਰਦਾਸ ਕੀਤੀ ਹੈ ਵੀ ਜੋ ਹੜ੍ਹ ਪੀੜਤਾਂ ਤੇ ਜੋ ਭੀੜ ਪਈ ਅੱਜ, ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਅਤੇ ਆਮ ਜੀਵਨ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਵਾਪਸੀ ਕਰੇ। ਤਾਂ ਕਿਉਂਕਿ ਅੱਜ ਜੋ ਅ, ਹੜ੍ਹ ਆਏ ਹੋਏ ਆ, ਇਹ ਇਕੱਲਾ ਉਹਨਾਂ ਦਾ ਹੀ ਨੁਕਸਾਨ ਨਹੀਂ ਹੈ ਜਿਨ੍ਹਾਂ ਦੀ ਫਸਲ ਗਈ ਹੈ, ਇਹ ਨੁਕਸਾਨ ਪੂਰੇ ਪੰਜਾਬ ਦਾ, ਪੂਰੇ ਦੇਸ਼ ਦਾ, ਕਿਉਂਕਿ ਜੇ ਕਿਸਾਨ ਅੰਨ ਉਗਾਊਗਾ ਤੇ ਲੋਕਾਂ ਤੱਕ ਪਹੁੰਚੂਗਾ। ਔਰ ਸੋ ਅਸੀਂ ਤਾਂ ਅੱਜ ਅਰਦਾਸ ਕੀਤੀ ਹੈ ਵਾ- ਵਾਹਿਗੁਰੂ ਕੋਲੇ ਔਰ ਅੱਜ ਇੱਕ ਲੰਗਰ ਲਾ- ਲਗਾਇਆ ਗਿਆ ਮੁਹੱਲੇ ਦੇ ਵਾਸੀਆਂ ਵੱਲੋਂ ਸਾਂਝੇ ਤੌਰ ਤੇ। ਇਹਦਾ ਨਿਰਮਲ ਸਿੰਘ ਨਿੰਮਾ ਜੀ, ਬਾਬਾ ਪ੍ਰੇਮ ਸਿੰਘ ਜੀ, ਇਹਨਾਂ ਨੇ ਉਪਰਾਲੇ ਕੀਤਾ ਔਰ ਅੱਜ ਇਹ ਲੰਗਰ ਗਿਆਰਾਂ ਵਜੇ ਦਾ ਚੱਲਦਾ ਪਿਆ ਔਰ ਇਹ ਸ਼ਾਮ ਤੱਕ ਚੱਲੂਗਾ। ਦਾਲ ਫੁਲਕੇ ਦਾ ਲੰਗਰ ਆ, ਉਹ ਸਾਰਿਆਂ ਨੇ ਰਲ ਕੇ ਇਸ ਵਿੱਚ ਤਿਲ ਫੁੱਲ ਭੇਟਾ ਇਕੱਠੀ ਕਰਕੇ ਲੰਗਰ ਲਗਾਇਆ। ਔਰ ਅਸੀਂ ਫਿਰ ਤੋਂ ਦੁਬਾਰਾ ਇਹੀ ਅਰਦਾਸ ਕਰਦੇ ਹਾਂ ਕਿ ਹੜ੍ਹ ਪੀੜਤਾਂ ਨੂੰ ਖਾਸ ਕਰਕੇ ਵੀ ਪ੍ਰਮਾਤਮਾ ਉਹਨਾਂ ਨੂੰ ਬਲ ਬਖਸ਼ੇ ਤੇ ਤੰਦਰੁਸਤੀ ਬਖਸ਼ੇ।
ਜਿੱਦਾਂ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਤੇ ਆਪਾਂ ਫਰੀਦਕੋਟ ਦੀ ਗੱਲ ਕਰ ਲਈਏ ਤਾਂ ਫਰੀਦਕੋਟ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ?
ਦੇਖੋ ਜੀ, ਫਰੀਦਕੋਟ ਵਿੱਚ ਹਜੇ ਤੱਕ ਤਾਂ ਹੜ੍ਹਾਂ ਤੋਂ ਤਾਂ ਬਚਾਅ ਏ, ਲੇਕਿਨ ਕੁਛ ਇੱਕ ਪਿੰਡਾਂ 'ਚ ਹੈਗਾ, ਜਿਵੇਂ ਜੋ ਫਿਰੋਜ਼ਪੁਰ ਏਰੀਏ ਦੇ ਨਾਲ ਲੱਗਦੇ ਆ ਜਾਂ ਇੱਧਰ ਤਲਵੰਡੀ ਵਾਲੇ ਪਾਸੇ ਕੋਈ ਦੂਰ ਦੇ ਪਿੰਡ, ਉੱਧਰ ਤਾਂ ਸੁਣਿਆ ਹੜ੍ਹ ਹੈਗਾ। ਤੇ ਲੇਕਿਨ ਇੱਕ ਹੋਰ ਤੁਹਾਡੇ ਸਾਹਮਣੇ ਕੱਲ੍ਹ ਇੱਕ ਨਹਿਰ ਦਾ ਕਾਂਡ ਜਿਹਾ ਹੋਇਆ, ਜੇ ਉਹ ਨਹਿਰ ਟੁੱਟ ਜਾਂਦੀ ਫਿਰ ਭਾਵੇਂ ਇੱਥੇ ਹੜ੍ਹ ਆ ਜਾਂਦਾ। ਉਹ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਵੀ ਉਹ ਬੜਾ ਪੰਗਾ ਪਿਆ ਹੋਇਆ।
ਮੇਰਾ ਨਾਮ ਨਿਰਮਲ ਸਿੰਘ ਨਿੰਮਾ। ਅਸੀਂ ਅੱਜ ਮਜ਼੍ਹਬੀ ਸਿੱਖ ਭਾਈਚਾਰੇ ਵੱਲੋਂ ਔਰ ਸਾਰੀ ਸਾਧ ਸੰਗਤ ਜੀ, ਜਿਹੜੀ ਸੰਜੇ ਨਗਰ ਬਸਤੀ ਦੀ ਟੀਮ ਆ, ਅਸੀਂ ਸਾਰਿਆਂ ਨੇ ਰਲ ਕੇ ਤੇ ਬ- ਉਪਰਾਲਾ ਕੀਤਾ ਸੀ ਇੱਕ ਨੰਬਰ ਗਲੀ ਸੰਜੇ ਨਗਰ ਬਸਤੀ ਨੇ, ਔਰ ਉਹਦੇ ਵਿੱਚ ਮੇਰਾ ਸਾਥ ਦਿੱਤਾ, ਜਿਵੇਂ ਬਾਬਾ ਪ੍ਰੇਮ ਜੀ, ਬਾਈ ਕਸ਼ਮੀਰ ਜੀ, ਸਰਦਾਰ ਕਸ਼ਮੀਰ ਸਿੰਘ ਜੀ, ਚਮਕੌਰ ਸਿੰਘ ਜੀ, ਹਰਮਨ ਸਿੰਘ ਜੀ ਤੇ ਕੁਲਦੀਪ ਸਿੰਘ ਜੀ। ਇਹ ਮੇਰੇ ਸਾਥੀ ਜਿਨ੍ਹਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ, ਮੈਨੂੰ ਆਪ ਝੂਲਦੇ ਰਹੇ ਵੀ ਆਹ ਕਰੀਏ ਆਪਾਂ, ਆਹ ਕਰੀਏ, ਆਹ ਕਰੀਏ, ਤੇ ਇਹਨਾਂ ਨੇ ਰਲ ਕੇ ਅਸੀਂ ਸਾਰਿਆਂ ਨੇ ਬਾਬਾ ਜੀਵਨ ਸਿੰਘ ਦਾ ਜਨਮ ਦਿਨ ਮਨਾ ਰਹੇ ਹਾਂ। ਬਸ ਸਾਡਾ ਹੜ੍ਹ ਪੀੜਤਾਂ ਲਈ ਦੁੱਖ ਦਾ ਇੱਕ ਅਰਦਾਸ ਆ ਵੀ ਵਾਹਿਗੁਰੂ ਉਹਨਾਂ ਨੂੰ ਬਹੁਤ ਹੀ ਚੜ੍ਹਦੀ ਕਲਾ ਵਿੱਚ ਰੱਖੇ ਔਰ ਉਹਨਾਂ ਨੂੰ ਪਾਣੀ ਦਾ ਵਹਿ ਜਮਾਂ ਫਿਨਿਸ਼ ਹੋ ਜੇ, ਜਮਾਂ ਖਤਮ ਹੋ ਜੇ। ਅਸੀਂ ਗਿਆਰਾਂ ਵਜੇ ਅਰਦਾਸ ਕਰਕੇ ਅਸੀਂ ਸ਼ੁਰੂ ਕਰਤਾ ਸੀ ਕੰਮ।
ਹਾਂਜੀ, ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੱਕ ਬੇਨਤੀ ਕਰਨੇ ਆ ਸਰਕਾਰਾਂ ਵਾਸਤੇ ਵੀ, ਸਾਰੇ ਪਰਿਵਾਰਾਂ ਵਾਸਤੇ ਵੀ, ਜਿਹੜੀ ਇਹ ਕਾਕਾ ਸਿੰਘ ਨੇ ਤੇ ਸਰਦਾਰ ਨਿਰਮਲ ਸਿੰਘ ਨੇ ਉਪਰਾਲਾ ਕਰਕੇ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਬਾਬਾ ਜੀਵਨ ਸਿੰਘ ਦਾ ਦਿਨ ਨੂੰ ਮੁੱਖ ਰੱਖ ਕੇ, ਜਨਮ ਦਿਹਾੜੇ ਨੂੰ, ਤੇ ਸਾਰੇ ਪਰਿਵਾਰ ਲਈ, ਪਾਣੀ ਪੀੜਤਾਂ ਲਈ ਤਾਂ ਖਾਸ ਕਰਕੇ ਅਰਦਾਸ ਕਰਨੇ, ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਘਰ ਤਾਂ ਬਣਾ ਬੜਾ ਔਖਾ ਜੀ, ਘਰ ਤਾਂ ਬਣਦਾ ਨਹੀਂ ਗਾ ਜ਼ਿੰਦਗੀ ਵਿੱਚ, ਜਿਹਦਾ ਇੱਕ ਵਾਰ ਨੁਕਸਾਨ ਹੋ ਜਾਂਦਾ ਕਿੱਥੇ ਪੂਰਾ ਹੁੰਦਾ। ਪਰਮਾਤਮਾ ਦੇ ਬੱਚਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ, ਸਾਡੀ ਤਾਂ ਅਰਦਾਸ ਬੇਨਤੀ ਮਹਾਰਾਜ ਦੇ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।